ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ Qadian ਸ਼ਹਿਰ ਦੀ ਇਤਿਹਾਸਿਕ ਪੁਰਾਣੀ Haveli. ਆਓ ਤੁਹਾਨੂੰ ਸਾਰੀ Haveli ਅੰਦਰੋਂ ਦਿਖਾਉਂਦੇ ਹਾਂ ਤੇ ਉਹਦੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ।
ਸੋਲਰ ਵਾਟਰ ਹੀਟਰ ਹੈ। ਇਹ ਸਾਰਾ ਸਿਸਟਮ ਉਦੋਂ ਦਾ ਲੱਗਾ, ਪੁਰਾਣਾ ਲੱਗਾ, ਹੁਣ ਨਵਾਂ ਨਹੀਂ ਹੈ। ਇਹਦੀਆਂ ਪਾਈਪਲਾਈਨ ਤੁਸੀਂ ਦੇਖ ਸਕਦੇ ਹੋ, ਸਾਰੀਆਂ ਪੁਰਾਣੀਆਂ ਨੇ। ਇੱਕ ਪਾਣੀ ਇਹਦੇ ਵਿੱਚ ਆਉਂਦਾ ਸੀਗਾ, ਆਹ ਸੋਲਰ ਸੀਗਾ ਸਿਸਟਮ।
ਫਲੋਰ ਦੇ ਉੱਤੇ ਜਿਹੜਾ ਨਲਕਾ ਉਸ ਸਮੇਂ ਲੱਗਾ ਹੋਇਆ, ਥੱਲਿਓਂ ਬੋਰ ਕਰਕੇ ਉੱਪਰ ਤੱਕ ਇਹ ਨਲਕਾ ਜਿਹੜਾ ਲਗਾਇਆ ਗਿਆ ਤੇ ਦੂਸਰੀ ਸਾਈਡ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ Video ਦੇ ਵਿੱਚ। ਤੇ ਅੱਜ ਮੈਂ ਜਿਸ ਲੋਕੇਸ਼ਨ ਦੇ ਵਿੱਚ ਪਹੁੰਚਿਆ, ਇਹ ਮੇਰਾ ਆਪਣਾ ਹੀ ਸ਼ਹਿਰ Qadian ਸ਼ਹਿਰ ਆ। ਤੇ ਜਿਸ Haveli ਬਾਰੇ ਤੁਹਾਨੂੰ ਅਸੀਂ ਦੱਸਾਂਗੇ, ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਇੱਕ ਹੋਰ ਆਲੀਸ਼ਾਨ Haveli, ਜਿਹੜੀ 20ਵੀਂ ਸਦੀ ਦੇ ਸ਼ੁਰੂਆਤੀ ਦੌਰ ਦੇ ਵਿੱਚ 1947 ਦੀ ਵੰਡ ਤੋਂ ਪਹਿਲਾਂ ਬਣੀ ਆ। ਇਹ ਕਿੰਨਾਂ ਦੀ ਕੋਠੀ ਆ, ਕਿੰਨਾਂ ਦੀ Haveli ਆ, ਕਿੰਨਾਂ ਦੀ ਜਾਇਦਾਦ ਸੀਗੀ ਇਹ, ਇਹਦੇ ਬਾਰੇ ਸਾਰਾ ਇਤਿਹਾਸ ਜਿਹੜਾ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਨਾਲੇ ਅੰਦਰੋਂ Haveli ਦਿਖਾਉਂਦੇ ਆ ਕਿ ਕਿੰਨੀ ਆਲੀਸ਼ਾਨ Haveli ਤੇ ਕਿੰਨੇ ਆਲੀਸ਼ਾਨ ਇੱਥੋਂ ਦੇ ਰੂਮ ਜਿਹੜੇ ਇਸ Haveli ਵਿੱਚ ਬਣੇ ਸੀਗੇ। ਸੋ ਆਓ ਅੰਦਰ।
ਸੋ ਦੋਸਤੋ, ਇਹ ਆਲੀਸ਼ਾਨ Haveli 20ਵੀਂ ਸਦੀ ਦੇ ਸ਼ੁਰੂਆਤੀ ਸਾਲਾਂ ਦੇ ਵਿੱਚ ਤਿਆਰ ਹੋਈ ਸੀ ਤੇ ਇਸ Haveli ਨੂੰ ਚੌਧਰੀ ਸਰ ਜ਼ਫਰਉੱਲਾ ਖਾਨ ਸਾਹੀ ਜੀ ਨੇ ਆਪਣੇ ਹੱਥਾਂ ਨਾਲ ਇਸ ਆਲੀਸ਼ਾਨ Haveli ਨੂੰ ਤਿਆਰ ਕਰਵਾਇਆ ਸੀ। ਅਤੇ ਇਹ ਚੌਧਰੀ ਸਾਹਿਬ ਸਾਂਝੇ ਹਿੰਦੁਸਤਾਨ ਦੇ ਵਿੱਚ 1947 ਦੀ ਵੰਡ ਤੋਂ ਪਹਿਲਾਂ ਸਾਂਝੇ ਹਿੰਦੁਸਤਾਨ ਦੇ ਰੇਲ ਮੰਤਰੀ ਸਨ ਅਤੇ 1947 ਦੀ ਵੰਡ ਤੋਂ ਬਾਅਦ Pakistan ਦੇ ਬਣੇ ਪਹਿਲੇ ਵਿਦੇਸ਼ ਮੰਤਰੀ ਸਨ। ਅਤੇ ਇਹਨਾਂ ਦੇ ਪਿਤਾ ਜੀ ਦਾ ਨਾਂ ਚੌਧਰੀ ਨਸਰੁੱਲਾ ਖਾਨ ਸਾਹੀ ਸੀ। ਸੋ ਦੋਸਤੋ, ਉਸ ਸਮੇਂ ਇਹ Haveli ਪੂਰੇ Qadian ਇਲਾਕੇ ਦੇ ਵਿੱਚ ਸਭ ਤੋਂ ਉੱਚੀ ਤੇ ਆਲੀਸ਼ਾਨ ਕੋਠੀ ਸੀ। ਇਸ Haveli ਦੇ ਬਹੁਤ ਹੀ ਸਾਰੇ ਕਮਰੇ ਹਨ, ਬੜੇ ਬੜੇ ਵੱਡੇ ਕਮਰੇ ਹਨ ਤੇ ਤਕਰੀਬਨ ਸਾਨੂੰ ਪੂਰਾ 1 ਘੰਟਾ ਲੱਗਾ ਇਹਨਾਂ ਕਮਰਿਆਂ ਨੂੰ ਦੇਖਣ ਦੇ ਵਿੱਚ। ਤੇ ਪੂਰੀ ਤਰ੍ਹਾਂ ਇੱਕ ਹੁਣ ਤੇ ਬਾਗ ਵੀ ਖਤਮ ਹੋ ਚੁੱਕਾ ਹੈ, ਪਰ ਇਹ ਆਲੀਸ਼ਾਨ ਕੋਠੀ ਦੇ ਸਾਹਮਣੇ ਬਿਲਕੁਲ ਇੱਕ ਬਾਗ ਵੀ ਹੁੰਦਾ ਸੀ ਬਹੁਤ ਵੱਡਾ, ਪਰ ਹੁਣ ਉੱਥੇ ਬਹੁਤ ਜ਼ਿਆਦਾ ਰੁੱਖ ਜਿਹੜੇ ਉਹ ਨਹੀਂ ਰਹੇ, ਘਟ ਚੁੱਕੇ ਹਨ। ਸੋ ਇਹ ਏਰੀਆ ਇੱਕ ਵੱਡਾ ਜਿਹੜਾ ਇੱਥੋਂ ਦਾ ਬਾਥਰੂਮ ਕਹਿ ਲਓ ਉਸ ਸਮੇਂ ਦਾ, ਟਾਇਲਟ ਸਾਰਾ ਕੁਛ ਇੱਥੇ ਬਣਿਆ ਹੋਇਆ ਸੀ ਬਹੁਤ ਵੱਡਾ ਤੇ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨਿੰਗ ਕੀਤੀ। ਤੇ ਇੱਕ ਦੋਸਤੋ, ਇੱਥੋਂ ਦੀ ਖਾਸ ਗੱਲ ਇਹ ਸੀ ਕਿ ਉਸ ਸਮੇਂ ਇਸ ਕੋਠੀ ਦੇ ਵਿੱਚ ਜਦੋਂ ਇੰਡੀਆ ਦੇ ਵਿੱਚ ਲਾਈਟ ਜਿਹੜੀ ਅਜੇ ਤੱਕ ਨਹੀਂ ਸੀ ਆਈ, ਤੇ ਇਸ ਕੋਠੀ ਦੇ ਵਿੱਚ ਜ਼ਫਰਉੱਲਾ ਖਾਂ ਜੀ ਨੇ ਫੋਰਨ ਕੰਟਰੀਆਂ ਦੇ ਵਿੱਚੋਂ ਮੰਗਵਾ ਕੇ ਇਲੈਕਟ੍ਰੀਕਲ ਦਾ ਜਿੰਨਾ ਵੀ ਸਮਾਨ ਸੀਗਾ, ਸਵਿੱਚ, ਅੰਦਰ ਤਾਰਾਂ ਪਾ ਦਿੱਤੀਆਂ ਸਨ ਕਿ ਜਦੋਂ ਵੀ ਲਾਈਟ ਆਏਗੀ ਤੇ ਬਾਹਰੋਂ ਹੀ ਕਨੈਕਸ਼ਨ ਦੇ ਕੇ ਇਸ ਕੋਠੀ ਦੇ ਵਿੱਚ ਜਿਹੜੀ, ਸੋ ਇਸ ਸਮੇਂ ਜਿਹੜੀ ਇਹ ਕੋਠੀ ਆ ਉਹ Punjab ਰਾਜ ਬਿਜਲੀ ਬੋਰਡ ਦੇ ਦਫ਼ਤਰ ਦੇ ਅਧੀਨ ਆ ਤੇ ਇੱਥੇ Qadian ਦਾ ਬਿਜਲੀ ਘਰ ਜਿਹੜਾ ਉਹ ਸ਼ਿਫਟ ਕੀਤਾ ਗਿਆ ਸੀ ਸਰਕਾਰ ਵੱਲੋਂ। ਔਰ ਬਹੁਤ ਹੀ ਖੁੱਲ੍ਹਾ ਇੱਥੋਂ ਦਾ ਟੈਰਸ ਜਿਹੜਾ ਉੱਪਰ ਛੱਤ ਆ, ਖੁੱਲ੍ਹੇ ਮੈਦਾਨ ਵਾਂਗੂੰ ਆ। ਪਰ ਇਸ ਸਮੇਂ ਸਰਕਾਰਾਂ ਵੱਲੋਂ ਇਸ ਦੀ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ ਇਸ ਬਿਲਡਿੰਗ ਵੱਲ। ਤੇ ਆਓ ਇੱਥੋਂ ਦੇ ਜਿਹੜੇ ਸਾਡੇ ਮਿੱਤਰ ਨੇ ਜਤਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
Haveli ਦੇ ਇਸ ਟਾਈਮ ਸਭ ਤੋਂ ਉੱਪਰ ਖੜ੍ਹੇ ਆਂ ਆਪਾਂ ਤੇ ਵੇਖ ਹੀ ਸਕਦੇ ਹੋ ਤੁਸੀਂ ਕਿੰਨਾ ਵੱਡਾ ਏਰੀਆ ਵਾ। ਤੇ ਹੁਣ ਇਸ ਟਾਈਮ ਇਹ ਜਿਹੜੀ Haveli ਆ, ਇਹ ਤੁਹਾਨੂੰ ਦੱਸਿਆ ਹੈ ਸਾਰਾ ਇਤਿਹਾਸ ਦੇ ਵਿੱਚ ਕਿ ਇਹ ਗੌਰਮੈਂਟ ਦੇ ਅੰਡਰ ਆ, ਹੁਣ ਇੱਥੇ ਬਿਜਲੀ ਬੋਰਡ ਦਾ ਜਿਹੜਾ ਦਫ਼ਤਰ ਬਣ ਚੁੱਕਾ ਹੈ। ਤੇ ਮੇਰੇ ਨਾਲ ਮੇਰੇ ਦੋਸਤ ਜਤਿੰਦਰ ਸਿੰਘ ਜੀ ਜੇਈ, ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਇੱਕ ਸੋਲਰ ਸਿਸਟਮ ਲੱਗਾ ਹੋਇਆ ਤੇ ਬੜੀ ਅਨੋਖੀ ਤੇ ਵੱਖਰੀ ਚੀਜ਼ ਆ ਕਿ ਉਸ ਟਾਈਮ ਦੇ ਵਿੱਚ ਇਹ ਚੀਜ਼ ਲੱਗੀ ਹੈ। ਇਹਦੇ ਬਾਰੇ ਦੱਸਣਗੇ ਤੁਹਾਨੂੰ ਜਤਿੰਦਰ ਹੋਣੀ ਕਿ ਇਹ ਕੀ ਚੀਜ਼ ਸੀਗੀ।
Solar system actually solar water heater ਹੈ।
ਹਾਂਜੀ।
ਇਹ ਉਸ ਟਾਈਮ ਤੇ ਉਹਨਾਂ ਨੇ ਆਪਣੀ ਸੁਵਿਧਾ ਵਾਸਤੇ ਲਗਾਇਆ ਗਿਆ ਸੀਗਾ। ਇਹਦੇ ਪਾਈਪਲਾਈਨ ਜਿਹੜੀ ਹੈ, ਸਾਰੀਆਂ ਜਿੰਨੀਆਂ ਬਿਲਡਿੰਗ ਨੇ ਨਾ, ਸਾਰੇ ਵਿੱਚ ਬਾਥਰੂਮ ਵਿੱਚ ਦੋ ਡਬਲ ਪਾਈਪਲਾਈਨ ਹੈ।
ਮਤਲਬ ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਗੀਜ਼ਰ ਯੂਜ਼ ਕਰਦੇ ਹਾਂ, ਤੇ ਉਦੋਂ ਇਹ ਗਰਮ ਪਾਣੀ ਕਰਨ ਵਾਸਤੇ।
ਜੀ। ਬਿਲਕੁਲ, ਬਿਲਕੁਲ ਸਰ। ਇਹ ਸੋਲਰ ਵਾਟਰ ਹੀਟਰ ਹੈ। ਇਹ ਸਾਰਾ ਸਿਸਟਮ ਉਦੋਂ ਦਾ ਲੱਗਾ, ਪੁਰਾਣਾ ਲੱਗਾ, ਹੁਣ ਨਵਾਂ ਨਹੀਂ ਹੈ। ਇਹਦੀਆਂ ਪਾਈਪਲਾਈਨ ਨੂੰ ਤੁਸੀਂ ਦੇਖ ਸਕਦੇ ਹੋ, ਸਾਰੀਆਂ ਪੁਰਾਣੀਆਂ ਨੇ। ਇੱਕ ਪਾਣੀ ਇਹਦੇ ਵਿੱਚ ਆਉਂਦਾ ਸੀਗਾ, ਆਹ ਸੋਲਰ ਸੀਗਾ ਸਿਸਟਮ, ਇਹਦੇ ਵਿੱਚੋਂ ਗਰਮ ਹੋ ਕੇ ਦੁਬਾਰਾ ਫਿਰ ਦੂਸਰੀ ਪਾਈਪਲਾਈਨ ਰਾਹੀਂ ਜਿਹੜਾ ਦੁਬਾਰਾ ਉੱਥੇ ਅੰਦਰ ਜਾਂਦਾ ਸੀਗਾ ਯੂਜ਼ ਕਰਨ ਵਾਸਤੇ।
ਹਾਂਜੀ।
ਮਤਲਬ ਇਹ ਕਹਿ ਸਕਦੇ ਹਾਂ ਕਿ ਇੰਨਾ ਪੁਰਾਣਾ।
ਵਰਕਿੰਗ ਚ ਆ ਕਿ ਹੁਣ ਬੰਦ ਹੋ ਚੁੱਕਾ ਹੈ?
ਨਹੀਂ, ਹੁਣ ਕੋਈ ਯੂਜ਼ ਨਹੀਂ ਕਰ ਰਿਹਾ ਇਸ ਨੂੰ, ਹੁਣ ਤੇ ਬੰਦ ਹੀ ਹੈ, ਚੋਕ ਹੋ ਚੁੱਕਿਆ ਨਾ।
ਮਤਲਬ ਬੜੀ ਵੱਡੀ ਗੱਲ ਆ ਵੀ ਉਦੋਂ ਇੰਨੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਇਹ ਵਾਲੀ ਕਾਢ ਜਿਹੜੀ ਆ, ਇੰਨੀ ਆਲੀਸ਼ਾਨ ਕੋਠੀ ਦੇ ਵਿੱਚ ਉਹਨਾਂ ਨੇ ਲਿਆਂਦੀ ਆ।
ਬਿਲਕੁਲ, ਆਫਟਰ ਆਲ ਉਹ ਰੇਲਵੇ Minister ਸੀਗੇ ਔਰ ਇਹਨਾਂ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰੋਂ ਅਬਰੋਡ ਤੋਂ ਸਾਰੀਆਂ ਨਾ ਉੱਥੋਂ ਲੈ ਕੇ ਤੇ ਇੱਥੇ ਆ ਕੇ ਲਵਾਈਆਂ ਸੀਗੀਆਂ।
ਹਾਂਜੀ ਦੋਸਤੋ, ਇਸ ਤੋਂ ਇਲਾਵਾ ਉੱਪਰ ਹੀ ਇਹ ਜੋ ਸਾਹਮਣੇ ਤੁਸੀਂ ਇੱਕ ਕਮਰਾ ਟਾਈਪ ਦੇਖ ਰਹੇ ਹੋ, ਇਹ ਪਾਣੀ ਵਾਲੀ ਟੈਂਕੀ ਇਹਦੇ ਵਿੱਚ ਸੇਫ ਜਿਹੜੀ ਰੱਖੀ ਹੋਈ ਹੈ ਕਿ ਪਾਣੀ ਜਿਹੜਾ ਹੈ ਉਹ ਠੰਡਾ ਰਹੇ, ਤਪੇ ਨਾ ਬਾਹਰੋਂ। ਤੇ ਹੋਰ ਵੀ ਆਧੁਨਿਕ ਚੀਜ਼ਾਂ ਜਿਹੜੀਆਂ ਉਸ ਸਮੇਂ ਦੀਆਂ ਇਸ ਕੋਠੀ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਸੀ, ਪਰ ਹੁਣ ਸਾਰੀਆਂ ਖੰਡਰ ਹੋ ਚੁੱਕੀਆਂ ਨੇ। ਤੇ ਉੱਪਰੋਂ ਜਿਹੜਾ
ਸੋ ਹਾਂਜੀ ਦੋਸਤੋ, ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਗੈਰਾਜ ਉਸ ਸਮੇਂ ਬਣੀਆਂ, ਜਿਹੜੀਆਂ ਉਸ ਸਮੇਂ ਗੱਡੀਆਂ ਚੱਲਦੀਆਂ ਸੀਗੀਆਂ, ਪਾਰਕਿੰਗ ਗੱਡੀਆਂ ਲਾਉਣ ਵਾਸਤੇ ਇਹ ਦੋ ਰੂਮ ਜਿਹੜੇ ਉਹ ਬਣਾਏ ਗਏ ਆ। ਔਰ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਕਮਰੇ ਢੱਠ ਚੁੱਕੇ ਨੇ, ਇਹ ਉਦੋਂ ਅਸਤਬਲ ਸੀਗਾ ਘੋੜਿਆਂ ਦਾ, ਜਿੱਥੇ ਘੋੜੇ ਬੰਨ੍ਹੇ ਜਾਂਦੇ ਸੀਗੇ। ਇਹ ਸਾਰਾ ਏਰੀਆ ਹੁਣ ਜਿਹੜਾ ਵੀਰਾਨ ਹੋ ਚੁੱਕਿਆ, ਕਿਉਂਕਿ ਸਾਂਭਿਆ ਨਹੀਂ। ਸੋ ਤਕਰੀਬਨ ਸਾਨੂੰ ਅੱਧੇ ਘੰਟੇ ਤੋਂ ਵੱਧ ਹੋ ਚੁੱਕਿਆ ਆ ਇਸ Haveli ਦੇ ਵਿੱਚ ਘੁੰਮਦਿਆਂ, ਤੇ ਕਮਰਿਆਂ ਦੀ ਅਜੇ ਤੱਕ ਅਸੀਂ ਗਿਣਤੀ ਨਹੀਂ ਕਰ ਪਾਏ। ਤੇ ਆਓ ਹੋਰ ਵੀ ਤੁਹਾਨੂੰ ਏਰੀਆ ਇੱਧਰ ਦਿਖਾਉਂਦੇ ਹਾਂ, ਜਿਹੜਾ ਸਪੈਸ਼ਲ ਇੱਥੋਂ ਦੇ ਜਿਹੜੇ ਉਦੋਂ ਦੇ ਨੌਕਰ ਹੋਣਗੇ ਜ਼ਫਰ ਅਬਦੁੱਲਾ ਖਾਨ ਜੀ ਦੇ ਘਰ ਦੇ, ਤੇ ਉਹਨਾਂ ਵਾਸਤੇ ਇਹ ਸਾਰਾ ਜਿਹੜਾ ਬਿਲਡਿੰਗ ਜਿਹੜੀ ਇੱਕ ਪਾਸੇ ਸਾਰੀ ਨੌਕਰਾਂ ਦੀ ਜਿਹੜੀ ਬਣਾਈ ਗਈ। ਸੋ ਇਹ ਸਾਰਾ ਏਰੀਆ ਜਿਹੜਾ ਸੀਗਾ ਨੌਕਰਾਂ ਵਾਸਤੇ ਸੀ, ਇੱਧਰ ਅਸਤਬਲ ਸੀ, ਔਰ ਇਹ ਸਾਰਾ ਤੁਸੀਂ ਵੇਖ ਸਕਦੇ ਹੋ ਏਰੀਆ, ਇਹ ਨੌਕਰਾਂ ਦੇ ਜਿਹੜੇ ਰੂਮ ਬਣੇ ਹੋਏ ਆ ਸਾਰੇ। ਤੇ ਇਹਨਾਂ ਦੀ ਵੀ ਗਿਣਤੀ ਜਿਹੜੀ ਆ ਸਾਡੇ ਕੋਲ ਤੇ ਹੋਈ ਨਹੀਂ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਖਸਤਾ ਹਾਲਤ ਹੋ ਚੁੱਕੀ ਹੈ ਇਹਨਾਂ ਕੋਠੀਆਂ ਦੀ। ਸੋ ਹੈਰਾਨਗੀ ਦੀ ਗੱਲ ਆ ਕਿ ਉਸ ਸਮੇਂ ਅੰਗਰੇਜ਼ਾਂ ਦੀ ਟਾਈਮ ਤੇ ਇਹ ਜਿਹੜੀ Haveli ਬਣੀ ਆ।
ਸੋ ਦੋਸਤੋ, ਇਹ ਸੀਗੀ ਸਾਰੀ ਸਰ ਜ਼ਫਰਉੱਲਾ ਖਾਨ ਸਾਹੀ ਜੀ ਦੀ ਇਹ ਆਲੀਸ਼ਾਨ ਕੋਠੀ। ਸੋ ਹੁਣ ਫਿਲਹਾਲ ਇਹ ਜਿਹੜੀ ਸਾਰੀ ਕੋਠੀ ਹੈ, ਇਹ ਗਵਰਨਮੈਂਟ ਦੇ ਅੰਡਰ, ਯਾਨੀ ਕਿ Punjab ਰਾਜ ਬਿਜਲੀ ਬੋਰਡ ਦਾ ਇੱਥੇ ਦਫ਼ਤਰ Qadian ਸ਼ਹਿਰ ਦਾ ਬਣਿਆ ਹੋਇਆ। ਸੋ ਬਹੁਤ ਸਾਰੇ ਪੁਰਾਣੇ ਰੁੱਖ ਵੀ ਇਸ Haveli ਵਿੱਚ ਸਾਨੂੰ ਵੇਖਣ ਨੂੰ ਮਿਲਦੇ ਹਨ। ਸੋ ਦੋਸਤੋ, ਇਸ Video ਦਾ ਪਹਿਲਾ ਭਾਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਜਲਦ ਹੀ ਤੁਹਾਡੇ ਵਾਸਤੇ ਦੂਸਰਾ ਭਾਗ ਇਸ Video ਦਾ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਸਾਡੇ ਚੈਨਲ ਨੂੰ ਜੇਕਰ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਇਸ Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਦੀਆਂ ਰੋਮਾਂਚਿਕ, ਧਾਰਮਿਕ ਅਤੇ ਸਮਾਜਿਕ Video ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਖੁਦਾ ਹਾਫਿਜ਼, ਧੰਨਵਾਦ।